ਜੇਕਰ ਤੁਸੀਂ ਪ੍ਰਭੂ ਦੇ ਨਾਲ ਚੱਲਦੇ ਪਏ ਹੋ ਤੇ ਤੁਹਾਨੂੰ ਲੱਗ ਰਿਹਾ ਕੁਝ ਜਾ ਰਿਹਾ ਹੈ, ਕੁਝ ਕੀ ਹੈ ਜਾ ਰਿਹਾ, ਕੁਝ ਨੁਕਸਾਨ ਹੋ ਰਿਹਾ, ਕੁਝ ਐਵੇਂ ਹੋ ਰਿਹਾ, ਥੋੜੀ you know ਹਿਲਜੁਲ ਹੋ ਰਹੀ ਹੈ, ਤੇ ਤੁਸੀਂ ਚੀਕਾਂ ਮਾਰਨੀਆਂ ਨਹੀਂ ਸ਼ੁਰੂ ਕਰ ਦੇਣੀਆਂ, ਹਾਏ ਪ੍ਰਭੂ ਆਹ ਕੀ ਹੋ ਗਿਆ, ਆਹ ਕਿਉਂ ਹੋ ਗਿਆ। ਜੋ ਹੋ ਰਿਹਾ ਏ ਉਹਨੂੰ ਪਤਾ ਏ ਕੀ ਹੋ ਰਿਹਾ ਹੈ। ਤੁਹਾਨੂੰ ਚਲਾਉਣ ਦੀ ਜ਼ਰੂਰਤ ਨਹੀਂ, ਤੁਹਾਨੂੰ ਸਿਰਫ ਧੰਨਵਾਦ ਕਰਨ ਦੀ ਜ਼ਰੂਰਤ ਹੈ, ਕਿਉਂਕਿ ਉਹਨੂੰ ਪਤਾ ਏ ਇਹ ਰਿਮੂਵ ਕਰਕੇ, ਇਹ ਕੱਢ ਕੇ, ਇਹ ਪੁਰਾਣੀਆਂ ਟਹਿਣੀਆਂ ਕੱਢ ਕੇ, ਪੁਰਾਣੇ ਪੱਤੇ ਕੱਢ ਕੇ, ਪੁਰਾਣੀ ਬਲੇਸਿੰਗ ਕੱਢ ਕੇ ਮੈਂ ਨਵੀਂ ਬਰਕਤ ਭਰਨ ਵਾਲਾ ਵਾਂ। ਤੁਹਾਡੇ ਲਈ ਇੱਕ ਨਿਊ ਮੌਸਮ, ਨਿਊ ਦੌਰ, ਨਿਊ ਬਲੇਸਿੰਗ, ਨਿਊ ਆਸ ਜੁਲਾਈ ਮਹੀਨੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅੱਜ ਦੇ ਦਿਨ ਦੇ ਵਿੱਚ ਤੁਹਾਡੇ ਲਈ ਸ਼ੁਰੂ ਹੋ ਚੁੱਕੀ। ਉਹ ਰੁੱਖ, ਨਵੇਂ ਪੱਤੇ, ਨਿਊ ਫਰੂਟ, ਨਵੀਆਂ ਟਹਿਣੀਆਂ ਨਹੀਂ ਦੇਖ ਸਕਦਾ ਅਗਰ ਉਹ ਪੁਰਾਣੇ ਪੱਤੇ ਨਾ ਝੜਨ। ਜੋ ਕੁਝ ਤੁਹਾਡੀ ਲਾਈਫ ਵਿੱਚ ਹੋ ਰਿਹਾ ਹੈ, ਜੋ ਕੁਝ ਤੁਹਾਡੀ ਲਾਈਫ ਵਿੱਚ ਵਾਪਰ ਰਿਹਾ ਹੈ, ਉਹਦੇ ਲਈ ਪ੍ਰਭੂ ਦਾ ਧੰਨਵਾਦ ਕਰਨਾ ਹੈ, ਕਿਉਂਕਿ ਸਟੋਰੀ ਬਣਾ ਕੇ ਪ੍ਰਭੂ ਤੁਹਾਨੂੰ ਹੱਥ ਉੱਚਿਆਂ ਕਰਨ ਦੇ ਲਈ ਜਾ ਰਿਹਾ ਹੈ ਪ੍ਰਭੂ ਯਿਸੂ ਦੇ ਨਾਮ ਵਿੱਚ। ਜਦੋਂ ਮੈਂ ਜਸਟ ਇੱਥੇ ਆਣ ਕੇ ਬੈਠਾ, you know ਮੈਂ ਇੱਕ ਇੱਕ ਵਿਜ਼ਨ ਦੇਖਿਆ ਔਰ ਮੈਨੂੰ ਉਸ ਵਿਜ਼ਨ ਦੀ ਸਮਝ ਨਹੀਂ ਸੀ ਆ ਰਹੀ। ਜਦੋਂ ਮੈਂ ਇਸ ਜਗ੍ਹਾ ਤੇ ਐਂਟਰ ਕਰਕੇ ਇੱਥੇ ਆਣ ਕੇ ਬੈਠਾ ਵਾਂ, ਪ੍ਰੀਚਿੰਗ ਪ੍ਰਚਾਰ ਤੋਂ ਪਹਿਲੇ ਮੈਂ ਇੱਕ ਵਿਜ਼ਨ ਦੇਖਿਆ। ਉਸ ਦਰਸ਼ਨ ਦੇ ਵਿੱਚ ਮੈਂ ਦੇਖ ਰਿਹਾ ਸੀ ਇੱਕ ਇੱਕ ਰੁੱਖ ਆ ਔਰ ਉਸ ਦੇ ਵਿੱਚੋਂ ਨਵੀਆਂ ਟਹਿਣੀਆਂ ਨਿਕਲ ਰਹੀਆਂ ਨੇ, ਫੁੱਟ ਰਹੀਆਂ ਨੇ। ਨਵੀਆਂ ਟਹਿਣੀਆਂ ਕੀ ਨੇ? ਫੁੱਟ ਰਹੀਆਂ ਨੇ। ਔਰ ਮੇਬੀ ਤੁਸੀਂ ਦੇਖਿਆ ਹੋਣਾ ਜਦੋਂ ਆਪਣਾ ਗਰਮੀ ਦਾ ਮੌਸਮ ਸ਼ੁਰੂ ਹੁੰਦਾ ਨਾ, ਤੇ ਜਿਹੜਾ ਰੁੱਖ ਹੁੰਦਾ ਆ, ਪੁਰਾਣੇ ਜਿਹੜੇ ਪੱਤੇ ਹੁੰਦੇ ਨੇ ਉਹ ਝੜਨੇ ਸ਼ੁਰੂ ਹੋ ਜਾਂਦੇ ਤੇ ਨਵੇਂ ਪੱਤੇ ਆਣੇ ਕੀ ਹੋ ਜਾਂਦੇ ਨੇ? ਨਵੀਆਂ ਟਹਿਣੀਆਂ। ਕਿ ਨਵੀਆਂ ਟਹਿਣੀਆਂ ਫੁੱਟਣੀਆਂ ਕੀ ਹੋ ਗਈਆਂ ਨੇ? ਉੱਚੀ ਬੋਲੋ। ਨਵਾਂ ਫਲ ਆਣਾ ਕੀ ਹੋ ਗਿਆ? ਸ਼ੁਰੂ ਹੋ ਗਿਆ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹੜਾ ਰੁੱਖ ਹੈ ਉਹ ਨਵਾਂ ਬਣਦਾ ਹੈ। ਰੁੱਖ ਨਵਾਂ ਬਣਦਾ ਹੈ? ਉੱਚੀ ਬੋਲੀਏ, ਰੁੱਖ ਨਵਾਂ ਬਣਦਾ ਹੈ? ਨਹੀਂ, ਰੁੱਖ ਨਵਾਂ ਨਹੀਂ ਬਣਦਾ, ਲੇਕਿਨ ਟਹਿਣੀਆਂ ਨਵੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਪੱਤੇ ਨਵੇਂ ਆਉਣੇ ਸ਼ੁਰੂ ਹੋ ਜਾਂਦੇ, ਫਰੂਟ ਨਵਾਂ ਆਉਣਾ ਸ਼ੁਰੂ ਹੋ ਜਾਂਦਾ। ਤੁਸੀਂ ਕਹੋਗੇ ਮੈਂ ਪੰਜਾਹ ਸਾਲ ਪੁਰਾਣਾ, ਮੈਂ ਵੀਹ ਸਾਲ ਪੁਰਾਣਾ, ਮੈਂ ਤੀਹ ਸਾਲ ਪੁਰਾਣਾ। ਤੁਸੀਂ ਨਹੀਂ ਬਦਲਣਾ, ਲੇਕਿਨ ਨਿਊ ਦਰਵਾਜ਼ੇ, ਨਿਊ ਫਲ, ਨਿਊ ਟਹਿਣੀਆਂ ਅੱਜ ਤੁਹਾਨੂੰ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ ਪ੍ਰਭੂ ਯੀਸ਼ੂ ਦੇ ਨਾਮ ਵਿੱਚ।
ਪ੍ਰਭੂ ਦੇ ਵਿੱਚ ਚੱਲ ਰਹੇ ਹੋ, ਬੰਦਗੀ ਤੇ ਆ ਰਹੇ ਹੋ, ਬੰਦਗੀ ਤੇ ਆ ਰਹੇ ਹੋ, ਚੇਂਜ ਤਾਂ ਹੋਇਆ ਨਹੀਂ, ਬਦਲਾਅ ਤਾਂ ਹੋਇਆ ਨਹੀਂ। ਰੁੱਖ ਭਾਵੇਂ ਪੰਜਾਹ ਸਾਲ ਹੋ ਜਾਏ, ਲੇਕਿਨ ਪੰਜਾਹ ਸਾਲ ਦੇ ਬਾਅਦ ਵੀ ਨਵੀਆਂ ਟਹਿਣੀਆਂ ਆਉਂਦੀਆਂ ਰਹਿੰਦੀਆਂ, ਨਵੀਂ ਬਲੇਸਿੰਗ ਆਉਂਦੀ ਰਹਿੰਦੀ। ਸੇਮ ਪ੍ਰਭੂ ਦੇ ਵਿੱਚ ਜਦੋਂ ਤੁਸੀਂ ਬਣੇ ਰਹਿੰਦੇ ਹੋ, ਫੁੱਟ ਦੀ ਬਹਾਰ ਤੁਹਾਨੂੰ ਮੈਂ ਦੱਸਣਾ ਚਾਹਣਾ ਵਾਂ, ਅੱਜ ਮੈਂ ਦੇਖੀ ਉਹ ਤੁਹਾਡੀ ਲਾਈਫ ਵਿੱਚ ਆ ਚੁੱਕੀ ਹੈ। ਨਵੀਆਂ ਟਹਿਣੀਆਂ, ਨਵੀਆਂ ਬਲੇਸਿੰਗ, ਨਿਊ ਡੋਰ ਤੁਹਾਡੇ ਲਈ ਖੁੱਲਣੇ ਸ਼ੁਰੂ ਹੋ ਚੁੱਕੇ ਨੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉੱਚੀ ਆਵਾਜ਼ ਬੋਲੀਏ ਆਮੀਨ।